ਸਟਾਫ ਬਲਜਿੰਦਰ ਸ਼ਰਮਾ, ਵਾਰਡ ਅਟੈਂਡੈਂਟ, ਕਾਫੀ ਸਮੇਂ ਤੋਂ ਉੱਥੇ ਸੇਵਾ ਨਿਭਾ ਰਿਹਾ ਵਾਂ ਤੇ ਹੁਣ SMO ਸਾਹਿਬ ਜਾਂ ਬਾਕੀ ਹੋਰ ਸ਼ੀਟਾਂ ਕਹਿ ਰਹੀਆਂ ਮੈਂ ਇਹਨਾਂ ਨੂੰ ਕੱਢ ਦਿਓ। ਮੇਰਾ ਡਿਊਟੀ ਦੇ ਦੌਰਾਨ ਇੱਕ ਸਟਾਫ ਨੂੰ ਬਚਾਉਂਦਿਆਂ ਮੇਰਾ ਹੱਥ ਵੀ ਵੱਢਿਆ ਗਿਆ ਸੀਗਾ। ਮੈਂ ਵੀ ਹੈਂਡੀਕੈਪ।
ਭਾਈ, ਇੱਕ ਮਿੰਟ, ਇੱਕ ਮਿੰਟ, ਕਿਸ ਗੱਲ ਤੋਂ ਕੱਢ ਦਿਓ ਤੁਹਾਨੂੰ?
ਹੁਣ ਸੈਂਟਰ ਦਾ ਨਾਮ ਚਮਕ ਗਿਆ ਵਾ ਤੇ ਉਹ ਕਹਿੰਦੇ ਸਾਡੇ ਅੰਡਰ ਆ ਜਾਵੇ, ਸਾਡਾ ਗਰੀਬਾਂ ਦਾ ਕੀ ਹੋਊਗਾ? ਸਾਡੇ ਛੋਟੇ ਬੱਚੇ ਆ।
ਤੁਹਾਡਾ ਅੱਜ ਤੁਸੀਂ ਕਹਿੰਦੇ ਕਿ ਮੰਗ ਪੱਤਰ ਦੇਣਾ ਸੀ, ਸਾਡਾ ਉਹ ਹੱਥੋਂ ਕਾਗਜ਼ ਖੋਹ ਲਿਆ, ਕਿਹਨੇ ਖੋਹਿਆ ਉਹ?
ਇਹ SMO ਸਾਹਿਬ ਨੇ ਹੱਥੋਂ ਖੋਹ ਲਿਆ।
ਕੀ ਨਾਂ ਉਹਨਾਂ ਦਾ?
ਡਾਕਟਰ ਸੰਦੀਪ ਧਵਨ।
ਕਿਉਂ, ਕਿਸ ਗੱਲ ਤੋਂ?
ਕਿ ਇਹ ਮੰਗ ਪੱਤਰ ਵੀ ਨਾ ਦੇ ਸਕਣ, ਇਹ ਆਪੇ ਰੋਲ ਜੂਗੇ, ਘਰਾਂ ਨੂੰ ਚੱਲ ਜੂਗੇ ਰੋਲ ਖੋਲ ਕੇ। ਆਹ ਮੁੰਡਾ ਹੈਂਡੀਕੈਪ ਆ, ਸਫਾਈ ਕਰਦਾ ਵਾ, ਇਹਦਾ ਨਾਮ ਹਰਜਿੰਦਰ ਆ।
ਤੇ ਜਿਹੜਾ ਤੁਸੀਂ ਇਹ ਸਾਰਾ ਮਾਮਲਾ ਹੁਣ ਮੰਤਰੀ ਸਾਹਿਬ ਅੰਦਰ ਹੀ ਬੈਠੇ, ਉਹਨਾਂ ਦੇ ਧਿਆਨ ਚ ਲਿਆਂਦਾ ਵਾ?
ਉਹਨਾਂ ਦੇ ਧਿਆਨ ਚ ਲਿਆਂਦਾ।
ਕੀ ਕਹਿ ਰਹੇ ਉਹ?
ਉਹ ਕੀ ਕਹਿ ਰਹੇ ਤੁਹਾਨੂੰ?
ਹੱਲੇ ਉਹਨਾਂ ਨੇ ਸਾਨੂੰ ਕੁਝ ਦੱਸਿਆ ਨਹੀਂ। 2 ਮਹੀਨੇ ਹੋ ਗਏ ਸਾਡੀਆਂ ਤਨਖਾਹਾਂ ਬੰਦ ਆ।
ਕਿੰਨੇ ਕਿੰਨੇ ਬੰਦੇ ਤੁਹਾਡੇ ਆ?
ਅਸੀਂ 13 ਜਾਣੇ ਆ ਸਰ। ਸਾਨੂੰ ਇਹ ਆ ਕਿ ਸਾਨੂੰ ਚਲੋ ਕੰਮ ਤੋਂ ਨਾ ਕੱਢਿਆ ਜਾਵੇ ਤੇ ਮਤਲਬ ਸਾਡੀਆਂ ਸੈਲਰੀਆਂ ਵੀ ਜਿੱਦਾਂ ਪੈ ਜਾਣ। ਸਾਡੀ 2 ਮੰਥ ਦੀ ਸੈਲਰੀ ਵੀ ਨਹੀਂ ਪਈ ਅਜੇ ਤੱਕ। ਮਤਲਬ ਅਸੀਂ ਰਿਕੁਐਸਟ ਕਰਦੇ ਹਾਂ ਕਿ ਪਲੀਜ਼ ਸਾਨੂੰ ਮਤਲਬ ਕਿ ਜਿੱਥੇ ਅਸੀਂ ਹੈਗੇ ਉੱਥੇ ਹੀ ਰੱਖਿਆ ਜਾਵੇ ਤੇ ਮਤਲਬ ਸੈਲਰੀਆਂ ਵੀ ਸਾਡੀਆਂ ਦਿੱਤੀਆਂ ਜਾਣ।
ਇਹ ਕਿਉਂ ਤੁਹਾਡੇ ਨਾਲ ਇਦਾਂ ਹੋ ਰਿਹਾ?
ਸਰ, ਸਾਨੂੰ ਇਸ ਬਾਰੇ ਨਹੀਂ ਪਤਾ ਹੈਗਾ। ਸਾਨੂੰ ਅਸੀਂ ਕੰਮ ਵੀ ਇਮਾਨਦਾਰੀ ਨਾਲ ਵਧੀਆ ਕਰੀਦਾ, ਉਹੀ ਸਾਨੂੰ ਪਤਾ ਨਹੀਂ ਲੱਗ ਰਿਹਾ ਕਿ ਕਿਉਂ ਮਤਲਬ ਸਾਡੇ ਨਾਲ ਇਦਾਂ ਹੋ ਰਿਹਾ ਵਾ।
ਜਾਂ ਸਾਨੂੰ ਸਰ ਰੀਜ਼ਨ ਦਿੱਤਾ ਜਾਵੇ, ਕਿ ਇਹ ਕਿਉਂ ਹੋ ਰਿਹਾ ਵਾ, ਇਹ ਕਿਸ ਸਿਸਟਮ ਵਿੱਚ ਇਸ ਤਰ੍ਹਾਂ ਕਿਉਂ ਹੋ ਰਿਹਾ ਵਾ।
ਸਾਨੂੰ ਰੀਜ਼ਨ ਦਿੱਤਾ ਜਾਵੇ।
ਜੇ ਕੋਈ ਕੋਈ ਪ੍ਰੋਬਲਮ ਸੀਗੀ, ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ, ਬਟ ਇਦਾਂ ਜਿਹੜੇ ਸਾਰੇ ਸਟਾਫ ਨੂੰ ਜਿਹੜਾ ਵਾ ਕੱਢਣਾ, ਉਹ ਸਹੀ ਨਹੀਂ ਹੈ। ਪਹਿਲਾਂ ਨਹੀਂ ਸਰ, ਫਸਟ ਟਾਈਮ ਹੋ ਰਿਹਾ ਵਾ। ਕਰ ਕਾਫੀ ਟਾਈਮ ਹੋ ਗਿਆ ਇਸ ਚੱਲਦੇ ਨੂੰ ਸਰ।
ਤੁਹਾਡਾ ਨਾਮ ਪਹਿਲੇ ਪੁੱਛੋ।
ਮਸਲਾ ਸਰ ਇਹ ਵੀ ਇਹ ਸੈਂਟਰ
ਤੁਹਾਡਾ ਨਾਮ ਕੀ ਹੈ ਜੀ?
ਸਰ, ਨਾਮ ਦੱਸੋ।
ਨਾਮ ਦੱਸ ਕੇ।
ਬਲਜਿੰਦਰ ਸਿੰਘ, ਸੁਖਦੇਵ ਬਲਜਿੰਦਰ ਸਿੰਘ। ਤੇ ਇਹ ਸੈਂਟਰ ਚੱਲਦਾ 2007 ਤੋਂ, ਬੜਾ ਵਧੀਆ ਚੱਲਿਆ, ਵਧੀਆ ਕਾਰ ਕੀਤੀ ਨੇ, ਕਾਮਯਾਬੀ ਹਾਸਲ ਕੀਤੀ, ਪੂਰੇ ਇੰਡੀਆ 'ਚ ਕੀਤੀ, ਈਵਨ ਕਿ ਅਵਾਰਡ ਮਿਲਿਆ। ਹੁਣ ਆ ਕੇ ਕੁਝ ਟਾਈਮ ਤੋਂ ਇਹ ਕਹਿ ਰਹੇ ਆ ਵੀ ਸੈਂਟਰ ਅਸੀਂ ਕਰਨਾ, ਅਸੀਂ ਚਲਾਵਾਂਗੇ, ਜਦ ਕਿ ਇਹਨਾਂ ਨੂੰ ਨੌਲੇਜ ਹੈ ਨਹੀਂ ਕਿਸੇ ਨੂੰ ਵੀ ਕਿ ਕਿੱਦਾਂ ਚਲਾਉਣਾ, ਕੀ ਕਰਨਾ।
ਕੌਣ
ਹਸਪੀਟਲ ਵਾਲੇ ਆਪਣੇ ਡੀਸੀ।
ਨਾਮ ਦੱਸੋ।
ਨਾਮ ਦੱਸੋ।
ਜ਼ਿਲ੍ਹਾ ਪ੍ਰਸ਼ਾਸਨ, ਹੈਲਥ ਡਿਪਾਰਟਮੈਂਟ।
ਅੱਛਾ, ਕੀ ਕਹਿੰਦੇ?
ਤੇ ਅਸੀਂ 18 ਸਾਲ ਤੋਂ ਚੱਲਦੀ ਰਹੀ ਸੀ, ਹੁਣ ਇਹਨਾਂ ਬੰਦ ਕਰਾ ਦਿੱਤੀ ਪਿਛਲੇ 2-3 ਮਹੀਨਿਆਂ ਤੋਂ। ਨਹੀਂ, ਇਹ ਐਕਚੁਅਲੀ ਨਹੀਂ ਕਿਤੇ ਨਹੀਂ, ਇਹ ਇੱਕ ਨਿਵੇਕਲਾ ਸੀ। ਤਿੰਨਾਂ ਸਟੇਟ ਹੈਲਥ ਡਿਪਾਰਟਮੈਂਟ, ਜ਼ਿਲ੍ਹਾ ਪ੍ਰਸ਼ਾਸਨ ਤੇ ਰੈੱਡ ਕਰਾਸ ਦਾ ਕੰਬਾਈਨ ਕੋਲੈਬੋਰੇਸ਼ਨ ਚੱਲਿਆ ਜੀ ਸੈਂਟਰ।
ਹੋਰ ਮਿਹਨਤ ਕੀਤੀ ਆ। ਇੱਥੇ ਕਈ ਵਾਰੀ ਵਾਰੀ ਵੀ ਨਹੀਂ ਆਉਂਦੀ, ਪੇਸ਼ੈਂਟ ਨੂੰ ਘਰੇ ਮੁੜਨਾ ਪੈਂਦਾ।
ਮੋੜਨੇ ਪੈਂਦੇ, ਮੋੜਦੇ
60 60 70 70 ਤੱਕ ਮਰੀਜ਼ਾਂ ਦੀ ਗਿਣਤੀ ਪਹੁੰਚ ਜਾਂਦੀ ਆ। ਉਹ ਕਹਿੰਦੇ ਕਿ ਬਾਕੀ ਸ਼ਹਿਰਾਂ 'ਚ ਤਿੰਨ ਤਿੰਨ ਚਾਰ ਚਾਰ ਮਰੀਜ਼ ਆ ਤੇ ਤੁਹਾਡੇ ਇੰਨੇ ਕਿਉਂ ਆਉਂਦੇ ਆ? ਡਾਕਟਰ ਉਹ DMC ਬਣ ਗਏ, ਉਹਨਾਂ ਦੀ ਸੁਣਵਾਈ ਨਹੀਂ ਹੁੰਦੀ।
ਪਰ ਉਹਨੇ ਸੁਣਦਾ ਨਹੀਂ, ਸੁਣਾਈ ਨਹੀਂ।
ਪੱਤਰ ਉਹਨਾਂ ਨੇ ਉੱਥੇ ਮਿਲਨੇ ਨਹੀਂ, ਗੱਲ ਤਾਂ ਹੋ ਗਈ ਉਹਨਾਂ ਦੀ ਹੈਲਥ ਮਿਨਿਸਟਰ ਨਾਲ।
ਮੈਡਮ, ਉਹ ਕਹਿ ਰਹੇ ਸਿਵਲ ਸਰਜਨ ਔਰ SMO ਸਾਹਿਬ ਨੇ ਰੋਕਿਆ ਸਾਨੂੰ, ਮੰਗ ਪੱਤਰ ਦੇਣ ਤੋਂ ਰੋਕਿਆ।
ਨਹੀਂ, ਐਸਾ ਕੁਝ ਨਹੀਂ ਹੈ।
ਆ ਲੇਡੀਜ਼ ਇੱਥੇ ਹੀ
ਨਹੀਂ, ਉਹਨਾਂ ਦੀ ਮੇਰੇ ਸਾਹਮਣੇ।
ਮੈਡਮ, ਇੱਥੇ ਹੀ ਹੈ ਸਟਾਫ ਸਾਰਾ।
ਹਾਂਜੀ, ਆਓ ਜੀ, ਇੱਥੇ ਦੱਸੋ ਜੀ ਮੈਡਮ।
ਨਹੀਂ, ਮੰਗ ਪੱਤਰ ਲੈ ਰਹੇ ਨੇ ਮੰਤਰੀ ਸਾਹਿਬ, ਰੋਕਿਆ ਕਿਸੇ ਨੇ ਨਹੀਂ।
ਕਿਸੇ ਨੇ ਰੋਕਿਆ ਨਹੀਂ, ਦੇ ਕੇ ਮੇਰੇ ਸਾਹਮਣੇ ਦਿੱਤਾ ਉਹਨਾਂ ਨੇ, ਗੱਲ ਵੀ ਹੋਈ ਹੈ ਉਹਨਾਂ ਦੀ।
ਇਹ ਨਹੀਂ ਗੱਲ ਹੋਈ।
ਮੰਗ ਪੱਤਰ ਦਿੱਤੇ ਨੇ ਸਾਰਿਆਂ ਨੇ।
ਡਾਕਟਰ ਸੰਦੀਪ ਧਵਨ ਦਾ ਨਾਮ ਲੈ ਰਹੇ ਕਿ ਉਹਨਾਂ ਨੇ
ਮੈਡਮ, ਉਹਨਾਂ ਡਾਕਟਰ ਸੰਦੀਪ ਧਵਨ, ਉਹ ਤੁਹਾਡਾ ਨਾਮ ਲਿਆ ਕਿ ਉਹਨਾਂ ਰੋਕਿਆ ਸਾਨੂੰ ਮੰਗ ਪੱਤਰ ਦੇਣ ਤੋਂ, ਆਹ ਸਟਾਫ ਪਿੱਛੇ ਹੀ ਖੜਾ।
ਨਹੀਂ ਵਾਲੇ ਸਾਹਿਬ, ਸਾਰਿਆਂ ਨੇ ਮੰਗ ਪੱਤਰ ਦਿੱਤੇ ਨੇ।
ਸਭ ਨੇ, ਹਾਂ, ਕੋਈ ਐਸਾ ਨਹੀਂ ਮੇਰੇ ਸਾਹਮਣੇ ਸਾਰੇ ਉਹਨਾਂ ਨੇ ਆਪਣਾ ਇਸ਼ੂ
ਇਹਦੀ ਨਹੀਂ ਗੱਲ।
ਦੱਸੋ ਜੀ ਹੁਣ।
ਜਿਹੜੇ ਰਹਿ ਗਏ ਨੇ।
ਆਓ ਜੀ।
ਪਿੱਛੇ ਸੀਗਾ, ਮੈਂ ਤਾਂ ਰੋਕਿਆ ਨਹੀਂ।
ਹਾਂ ਡਾਕਟਰ ਸਾਹਿਬ, ਆਹ ਮੁਲਾਜ਼ਮ ਹੈਗੇ ਆ, ਕਹਿੰਦੇ ਸਾਨੂੰ ਕੱਢ ਰਹੇ ਆ ਤੇ।
ਨਹੀਂ, ਇਹਨਾਂ ਨੇ ਮੰਗ ਪੱਤਰ ਦਿੱਤਾ ਮੇਰੇ ਸਾਹਮਣੇ, ਆਪਣਾ ਇਸ਼ੂ ਰੱਖਿਆ, ਉਹਨਾਂ ਦੀ ਗੱਲ ਹੋਈ ਹੈ ਪ੍ਰੋਪਰ।
ਇਹਨਾਂ ਦੀ ਪਹਿਲ ਦੇ ਆਧਾਰ ਤੇ ਸੁਣਵਾਈ ਕਰੋ ਜੀ ਤੁਸੀਂ, ਕੋਈ ਗੱਲ ਨਹੀਂ। ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਜੀ, ਤੁਹਾਡੀ ਪਹਿਲ ਦੇ ਆਧਾਰ ਤੇ ਸੁਣਵਾਈ ਹੋਏਗੀ।
ਆਹ ਦੇਖੋ।
ਕੋਈ ਇਹੋ ਜਿਹੀ ਦਿੱਕਤ ਨਹੀਂ ਆਏਗੀ।
ਆਹ ਦੱਸੋ ਕਿੰਨਾਂ ਨੇ ਰੋਕਿਆ?
ਆਜੋ ਕਪੂਰ ਸਾਹਿਬ, ਆਓ ਇੱਧਰ। ਨਾਲ ਆਓ। ਉਹ ਕੋਈ ਮੰਗ ਪੱਤਰ ਦੀ ਗੱਲ ਕਰ ਰਹੇ ਆ।
ਕਹਿੰਦੇ ਦੱਸੋ ਹੁਣ, ਦੱਸੋ।
ਕਰੋ ਗੱਲ ਜੀ।
ਤੇ ਅਸੀਂ ਦਿੱਤਾ ਸੀ ਮੰਗ ਪੱਤਰ, ਦੇ ਦਿੱਤੀ, ਫਾਈਲ ਦੇ ਦਿੱਤੀ।
ਦੇਤੀ ਉਹ ਕਹਿ
ਠੀਕ ਹੈ।
ਕਹਿੰਦੇ ਵੀ ਵਾਪਸ ਲੈ ਲਏ।
ਰਹੇ ਹੋ ਗਿਆ ਉਹਨਾਂ ਦਾ, ਹੋ ਜਾਏਗਾ ਇਸ਼ੂ, ਹੋ ਜਾਏਗਾ ਰਿਜ਼ੋਲਵ।
ਸਰਕਾਰਾਂ ਦੇ ਪੱਧਰ ਤੇ ਦੇਖੋ, ਅਸੀਂ ਨਾਲ ਆ, ਪੂਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਹੈ। ਮੰਤਰੀ ਸਾਹਿਬ ਨੇ ਮੰਗ ਪੱਤਰ ਵੀ ਲਏ ਨੇ ਔਰ ਵਿਸ਼ਵਾਸ ਵੀ ਦਵਾਇਆ ਵੀ ਜਿਹੜੀਆਂ ਸਹੂਲਤਾਂ ਸਿਵਲ ਹਸਪੀਟਲ 'ਚ ਚਾਹੀਦੀਆਂ ਨੇ, ਉਹ ਵੀ ਦਿਆਂਗੇ, ਪ੍ਰੋਵਾਈਡ ਕਰਾਵਾਂਗੇ। ਜਿਹੜੀਆਂ ਕਮੀਆਂ ਪੇਸ਼ੀਆਂ ਦੂਰ ਹੋਣਗੀਆਂ, ICU ਦਾ ਪਹਿਲ ਦੇ ਆਧਾਰ ਤੇ ਉਹਨਾਂ ਨੇ ਕਰ ਦਿੱਤਾ ਵੀ ਮਹੀਨੇ 2 ਮਹੀਨੇ 'ਚ ICU ਸ਼ੁਰੂ ਹੋ ਜਾਏਗਾ, ਕਿਉਂਕਿ ਅਸੀਂ ਸਾਡੀ ਟੀਮ ਕਪੂਰਥਲੇ ਦੀ ਆਮ ਆਦਮੀ ਪਾਰਟੀ ਦੀ ਘੱਟੋ ਘੱਟ 5-7 ਵਾਰੀ ਮੰਤਰੀ ਸਾਹਿਬ ਨੂੰ ਸਪੈਸ਼ਲ ਅਸੀਂ ਚੰਡੀਗੜ੍ਹ ਮਿਲ ਚੁੱਕੇ ਹਾਂ, ਉਹਨਾਂ ਨੂੰ ਬੇਨਤੀ ਕੀਤੀ ਹੈ ਔਰ SMO ਸਾਹਿਬ ਨਾਲ, ਸਿਵਲ ਸਰਜਨ ਸਾਹਿਬ ਨਾਲ ਬੈਠ ਕੇ ਗੱਲ ਕਰਵਾਈ ਮੰਤਰੀ ਸਾਹਿਬ ਦੀ ਉੱਥੇ ਚੰਡੀਗੜ੍ਹ। ਬਾਕੀ ਜੇ ਕਿਸੇ ਦਾ ਕੋਈ ਮੰਗ ਪੱਤਰ ਨਹੀਂ ਲਿਆ ਗਿਆ ਤੇ ਉਹ ਏਡੀ ਨਹੀਂ ਗੱਲ, ਮੰਤਰੀ ਸਾਹਿਬ ਨੇ ਸਾਰੇ ਮੰਗ ਪੱਤਰ ਲਏ ਨੇ। ਜੇ ਕੋਈ ਨਹੀਂ ਬਾਈ ਚਾਂਸ ਲਿਆ ਗਿਆ, ਉਹਦੇ ਵਾਸਤੇ ਅਸੀਂ ਹੁਣ ਬੇਨਤੀ ਕਰਦੇ ਹਾਂ, ਜੇ ਕੋਈ ਮੰਗ ਪੱਤਰ ਰਹਿ ਗਿਆ।
ਨਹੀਂ, ਅਸੀਂ।